Hello guys, welcome to my new vlog. ਅੱਜ ਅਸੀਂ ਆਪ ਜੀ ਨੂੰ ਲੈ ਕੇ ਚੱਲਦੇ ਹਾਂ ਜਗਨਨਾਥ ਮੰਦਰ, ਜੋ ਕਿ ਹੁਸ਼ਿਆਰਪੁਰ ਦੇ ਵਿੱਚ ਹੈ। ਬਹੁਤ ਹੀ ਵਧੀਆ ਮੰਦਰ ਜਗਨਨਾਥ ਜੀ ਦਾ। ਇਹ ਮੰਦਰ ਕਿੱਥੇ ਹੈ, ਸਾਰੀ ਤੁਹਾਨੂੰ ਅਸੀਂ ਅੱਜ ਜਾਣਕਾਰੀ ਦੇਵਾਂਗੇ। ਇਸ ਵੇਲੇ ਅਸੀਂ ਮੰਦਰ ਦੇ ਜੋ ਗੇਟ ਉੱਤੇ ਪਹੁੰਚ ਚੁੱਕੇ ਹਾਂ। ਅਸੀਂ ਹੁਣ ਇੱਥੋਂ ਅੰਦਰ ਜਾਵਾਂਗੇ। ਜਿੱਦਾਂ ਅਸੀਂ ਅੰਦਰ ਵੜਦੇ ਹਾਂ, ਇੱਥੇ ਰੈਕ ਬਣੇ ਹੋਏ ਹਨ। ਆਪਣੀਆਂ ਜੁੱਤੀਆਂ ਖੋਲ੍ਹ ਕੇ ਰੱਖ ਦੇਣੀਆਂ ਆਪਾਂ ਨੇ। ਫਿਰ ਇੱਥੋਂ ਪੌੜੀਆਂ ਚੜ੍ਹ ਕੇ ਅਸੀਂ ਉੱਪਰ ਮੰਦਰ ਜਾਵਾਂਗੇ। ਜਗਨਨਾਥ ਦਾ ਮੰਦਰ ਹੁਸ਼ਿਆਰਪੁਰ ਦੇ ਵਿੱਚ, ਜਿਹਨੂੰ ਕਿ ਇਸਕੌਨ ਟੈਂਪਲ ਵੀ ਕਹਿੰਦੇ ਹਾਂ ਅਸੀਂ। ਬੜਾ ਹੀ ਵਧੀਆ ਮੰਦਰ ਹੈ ਹੁਸ਼ਿਆਰਪੁਰ ਦੇ ਅੰਦਰ। ਇੱਥੇ ਆਰਤੀ ਸ਼ਾਮ ਦੇ ਵੇਲੇ ਜੋ ਆਰਤੀ ਹੁੰਦੀ ਹੈ, 7 ਵਜੇ ਦਾ ਟਾਈਮ ਹੈ। ਅਸੀਂ ਆਰਤੀ ਦੇ ਟਾਈਮ, ਆਰਤੀ ਦੇ ਸਮੇਂ ਇੱਥੇ ਪਹੁੰਚੇ ਹਾਂ, ਤਾਂ ਜੋ ਅਸੀਂ ਭਗਵਾਨ ਜੀ ਦੀ ਆਰਤੀ ਸੁਣ ਸਕੀਏ ਤੇ ਉਹਦੇ ਵਿੱਚ ਸ਼ਾਮਲ ਹੋ ਸਕੀਏ। ਅਸੀਂ ਅੱਜ ਆਪ ਜੀ ਨੂੰ ਇਸ ਮੰਦਰ ਦੇ ਦਰਸ਼ਨ ਕਰਵਾਉਣੇ ਹਨ। ਜਗਨਨਾਥ ਜੀ ਦਾ ਮੰਦਰ, ਜੋ ਕਿ ਹੁਸ਼ਿਆਰਪੁਰ ਦੇ ਵਿੱਚ ਹੈ। ਮੰਦਰ ਕਿੱਥੇ ਹੈ, ਸਾਰੀ ਆਪ ਜੀ ਨੂੰ ਅਸੀਂ ਅੱਜ ਜਾਣਕਾਰੀ ਦੇਵਾਂਗੇ। ਬਹੁਤ ਵਧੀਆ ਮੰਦਰ ਹੈ ਇਹ ਜਗਨਨਾਥ ਜੀ ਦਾ। ਇਸਕੌਨ ਟੈਂਪਲ ਦੇ ਨਾਮ ਦੇ ਨਾਲ ਮਸ਼ਹੂਰ ਹੈ ਮੰਦਰ ਇਹ। ਇੱਥੋਂ ਪੌੜੀ ਚੜ੍ਹ ਕੇ ਬਿਲਕੁਲ ਸਾਹਮਣੇ ਇਹ ਮੰਦਰ ਸਾਨੂੰ ਦਿਖਾਈ ਦੇ ਰਿਹਾ। ਅਸੀਂ ਹੁਣ ਇਸਦੇ ਮੰਦਰ ਦੇ ਅੰਦਰ ਜਾਵਾਂਗੇ ਤੇ ਇਸ ਵੇਲੇ ਅਸੀਂ ਜੋ ਪ੍ਰਭੂ ਜੀ ਦਾ ਮੰਦਰ ਹੈ, ਅਸੀਂ ਬਿਲਕੁਲ ਉਹਦੇ ਸਾਹਮਣੇ ਹਾਂ, ਖੜ੍ਹੇ ਹਾਂ, ਦਰਸ਼ਨ ਕਰ ਰਹੇ ਹਾਂ ਤੇ ਤੁਸੀਂ ਵੀ ਇਹਦੇ ਦਰਸ਼ਨ ਕਰੋ। ਇਸ ਵੇਲੇ ਆਰਤੀ ਦਾ ਟਾਈਮ ਹੋ ਗਿਆ ਤੇ ਆਰਤੀ ਸ਼ੁਰੂ ਹੋ ਗਈ ਹੈ, ਤਾਂ ਆਪਾਂ ਹੁਣ ਸਾਰੇ ਮਿਲ ਕੇ ਆਰਤੀ ਸੁਣਦੇ ਹਾਂ ਇਸ ਮੰਦਰ ਦੀ।
जय प्रभुपदा, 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 जय प्रभुपदा। जय प्रभुपाद,
<laughs>
जीव जयो जयो।
ਇਹ ਮੰਦਿਰ ਕਿੱਥੇ ਹੈ? ਗੌਰਮੈਂਟ ਕਾਲਜ ਤੋਂ ਸਿੱਧਾ ਰਸਤਾ ਜਾਂਦਾ ਆਪਣਾ ਘੰਟਾ ਘਰ ਵੱਲ ਨੂੰ। ਉਸ ਰਸਤੇ ਵਿੱਚ ਇੱਥੇ ਮੋਦੀ ਜੁਐਲਰੀ ਵਾਲੇ ਹਨ ਜਾਂ ਬਾਟਾ ਵਾਲੇ ਜੋ ਸ਼ੋਰੂਮ ਹੈ, ਬਿਲਕੁਲ ਉਹਦੇ ਨਾਲ ਵਾਲੀ ਛੋਟੀ ਜਿਹੀ ਗਲੀ ਹੈ। ਉਸ ਗਲੀ ਦੇ ਵਿੱਚ ਇਹ ਮੰਦਿਰ ਹੈ ਹੁਸ਼ਿਆਰਪੁਰ ਦੇ ਅੰਦਰ, ਜੋ ਲਿਬਰਟੀ ਵਾਲੇ ਹਨ, ਬਾਟਾ ਸ਼ੂ ਵਾਲੇ, ਮੋਦੀ ਜੁਐਲਰੀ ਦੇ ਬਿਲਕੁਲ ਸਾਹਮਣੇ ਛੋਟੀ ਜਿਹੀ ਗਲੀ ਹੈ, ਉੱਥੇ ਇਹ ਜਗਨਨਾਥ ਜੀ ਦਾ ਮੰਦਿਰ ਹੈ। ਤੇ ਜੇ ਤੁਸੀਂ ਆਉਣਾ ਚਾਹੋ, ਇਸ ਮੰਦਿਰ 'ਚ ਆ ਕੇ ਇਸ ਮੰਦਿਰ 'ਚ ਪ੍ਰਭੂ ਜੀ ਦੇ ਦਰਸ਼ਨ ਕਰ ਸਕਦੇ ਹਾਂ। ਬਹੁਤ ਹੀ ਵਧੀਆ ਮੰਦਿਰ ਹੈ ਇਹ ਹੁਸ਼ਿਆਰਪੁਰ ਦੇ ਅੰਦਰ ਜਗਨਨਾਥ ਜੀ ਦਾ। ਇਸ ਵੇਲੇ ਮੰਦਿਰ 'ਚ ਆਰਤੀ ਹੋ ਰਹੀ ਹੈ। ਅਗਰ ਆਪ ਜੀ ਨੂੰ ਇਹ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀ ਹੋਰ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਇਸ ਵੀਡੀਓ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
Gaur Nityananda Jaya Gaur Nityananda Gaur Nityananda Jaya Gaur Nityananda.